ਕਾਂਡ ਤੀਜਾ। ਖੱਡੂ ਦੀ ਬਹੂ ਨੂੰ ਇੱਕ ਮਹੀਨਾ ਮਸਾਂ ਹੋਇਆ ਸੀ ਕਿ ਉਹ ਥੰਮਣ ਵਾਲੇ ਤੋਂ ਜਾਣ ਦੀਆਂ ਤਿਆਰੀਆਂ ਕਰਨ ਲੱਗੇ। ਵਿਆਹਾਂ ਤੋਂ ਬਾਅਦ ਵੀ ਕਰਮੋ ਉੱਥੇ ਹੀ ਸੀ। ਦੁੱਲੇ ਨੇ ਉਹਨੂੰ ਜਾਣ ਨਹੀਂ ਦਿੱਤਾ। ਆਖ ਰਿਹਾ ਸੀ, ਜਿੰਨਾ ਚਿਰ ਖੱਡੂ ਇੱਥੋਂ ਵਗ ਨਹੀਂ ਜਾਂਦਾ ਕਿਧਰੇ, ਤੂੰ ਟਿਕੀ ਰਹਿ ਚੁੱਪ ਕਰਕੇ। ਜੁਆਕਾਂ ਦੇ ਖਾਣ ਪੀਣ ਨੂੰ ਖੁੱਲ੍ਹਾ ਹੈ, ਜੁਆਕਾਂ ਦਾ ਪਿਓ ਵੀ ਐਸ਼ਾਂ ਕਰੇ। ਸਹੁਰਾ ਜੁਆਈ ਨਿੱਤ ਆਥਣੇ ਪੀਣ ਬੈਠ ਜਾਂਦੇ। ਜੁਆਈ ਨੂੰ ਉਹਦੇ ਅੰਦਰਲੇ ਦੁੱਖ ਦਾ ਕੋਈ ਪਤਾ ਨਹੀਂ ਸੀ। ਉਹ ਪਸ਼ੂਆਂ ਦੀਆਂ ਗੱਲਾਂ ਕਰਦੇ, ਦੁੱਲਾ ਉਹਨੂੰ ਊਠਾਂ ਦੀਆਂ ਆਦਤਾਂ ਬਾਰੇ ਦਿਲਚਸਪ ਗੱਲਾਂ ਸੁਣਾਉਂਦਾ। ਆਖਦਾ, ਬੰਦੇ ਨਾਲੋਂ ਵੱਧ ਦਿਮਾਗ ਹੁੰਦਾ ਇਸ ਜਾਨਵਰ 'ਚ, ਸਾਰੀ ਗੱਲ ਸਮਝਦਾ, ਮਾਲਕ ਦਾ ਪਿਆਰ ਬਹੁਤ ਕਰਦਾ, ਖੋਰੀ ਵੀ ਪੂਰਾ। ਜਿਹੜਾ ਕੋਈ ਇਹਨੂੰ ਬੇਵਜ੍ਹਾ ਕੁੱਟੇ ਮਾਰੇ, ਇਹ ਫਿਰ ਉਹ ਤੋਂ ਬਦਲਾ ਲੈਂਦਾ। ਬਦਲਾ ਕਿਵੇਂ? ਜੁਆਈ ਪੁੱਛਦਾ। ਜਾਨ ਲੈਂਦਾ ਬਸ, ਕੇਰਾਂ ਇਹਦੇ ਕਾਬੂ ਆ ਜੇ ਬੰਦਾ, ਪੈਰਾਂ ਥੱਲੇ ਮਿੱਧ ਕੇ ਮਾਰ ਦਿੰਦਾ ਜਾਂ ਢਾਹ ਕੇ ਉੱਤੇ ਬੈਠੂ। ਜਿੰਨਾ ਚਿਰ ਬੰਦਾ ਮਰ ਨਾ ਜਾਵੇ ਛੱਡਦਾ ਨਹੀਂ। ਬੁਰਕ ਭਰ ਲਵੇ ਤਾਂ ਲੀਰ ਵਾਂਗੂੰ ਪਾੜ ਕੇ ਰੱਖ ਦਿੰਦਾ ਹੈ ਅਗਲੇ ਨੂੰ। ਜੁਆਈ ਬਹੁਤ ਹੈਰਾਨ ਹੁੰਦਾ, ਜਿਵੇਂ ਉਹਦੀ ਦਾਰੂ ਉਤਰਦੀ ਜਾਂਦੀ ਹੋਵੇ। ਆਖਦਾ, ਫੇਰ ਤਾਂ ਇਸ ਤੋਂ ਬਚ ਕੇ ਰਹੇ, ਊਠਾਂ ਦੀ ਥਾਂ ਬਲਦ ਘੋੜੇ ਠੀਕ ਨੇ। ਦੁੱਲਾ ਕਹਾਣੀਆਂ ਤੋਰ ਲੈਂਦਾ। ਇੱਕ ਵਾਰੀ ਇੱਕ ਬੰਦੇ ਨੇ ਬੋਤੇ ਨੂੰ ਨਜਾਇਜ਼ ਕੁੱਟਿਆ। ਬੰਦੇ ਦੇ ਹੱਥ 'ਚ ਨਕੇਲ ਸੀ, ਕੁੱਟ ਖਾਈ ਗਿਆ। ਉਹ ਰਿੰਗਦਾ ਵੀ ਸੀ। ਬੰਦਾ ਅਗਲੇ ਦਿਨ 20 ਕੋਹ ਦੂਰ ਕਿਸੇ ਸਾਕ ਸਕੀਰੀ 'ਚ ਚਲਿਆ ਗਿਆ। ਹਾੜ੍ਹ ਦਾ ਮਹੀਨਾ ਸੀ। ਕੇਸੀ ਨਹਾ ਕੇ ਬੰਦਾ ਕੋਠੇ ਤੇ ਸੌਂ ਗਿਆ ਰਾਤ ਨੂੰ। ਊਠ ਨੇ ਉਸ ਦਿਨ ਆਥਣ ਨੂੰ ਕੱਖ ਨਹੀਂ ਖਾਧੇ, ਬਸ ਰੀਂ ਰੀਂ ਕਰੀ ਜਾਵੇ ਤੇ ਆਸੇ-ਪਾਸੇ ਝਾਕੇ। ਅੱਧੀ ਰਾਤ ਉਹ ਪਤਾ ਨਹੀਂ ਕਿਵੇਂ ਨਿਉਲ ਖੁਲ੍ਹਾ ਕੇ ਘਰੋਂ ਬਾਹਰ ਹੋ ਗਿਆ। ਕੁੱਟਣ ਵਾਲੇ ਬੰਦੇ ਦੀ ਪੈੜ ਦੱਬ ਲਈ, ਪੈੜਾਂ ਸੁੰਘਦਾ ਤੁਰਿਆ ਜਾਵੇ। ਸੂਰਜ ਚੜ੍ਹਨ ਤੋਂ ਪਹਿਲਾਂ ਉਹ ਉਸ ਪਿੰਡ ਉਸ ਘਰ ਦੇ ਕੋਠੇ ਮਗਰ ਜਾ ਖੜ੍ਹਾ, ਜਿਸ ਦੀ ਛੱਤ ਉੱਤੇ ਬਨੇਰੇ ਦੇ ਐਨ ਨਾਲ ਮੰਜੀ ਡਾਹ ਕੇ ਉਹ ਬੰਦਾ ਸੁੱਤਾ ਪਿਆ ਸੀ। ਉਹਦੇ ਖੁੱਲ੍ਹੇ ਕੇਸ ਸਰ੍ਹਾਣੇ ਤੋਂ ਥੱਲੇ ਲਮਕ ਰਹੇ ਸੀ। ਊਠ ਨੇ ਗਰਦਨ ਉੱਚੀ ਕਰਕੇ ਕੇਸਾਂ ਤੋਂ ਖਿੱਚ ਲਿਆ, ਬਸ ਉਹਨੂੰ ਥੱਲੇ ਪਟਕਾ ਮਾਰਿਆ। ਪੈਰਾਂ ਥੱਲੇ ਇਉਂ ਲਤੜਦਾ ਜਿਵੇਂ ਕੀੜਾ ਮਕੌੜਾ ਹੋਵੇ ਕੋਈ। ਕਰੀਂ ਕਰਤੀ ਬਸ ਬੰਦੇ ਦੀ, ਐਡਾ ਖੋਰ ਹੁੰਦਾ ਇਸ ਪਸ਼ੂ 'ਚ। ਇਸ ਦੌਰਾਨ ਸਰਦਾਰੋ ਵੀ ਅਬੋਹਰ ਤੋਂ ਨਹੀਂ ਆਈ। ਕਰਮੋ ਨੇ ਉਹਨੂੰ ਛੱਡਣ ਗਈ ਨੂੰ ਹੀ ਸਮਝਾ ਦਿੱਤਾ ਸੀ ਕਿ ਬਾਪੂ ਤੈਨੂੰ ਲੈ ਕੇ ਜਾਊ, ਤੂੰ ਆਪ ਨਹੀਂ ਆਉਣਾ, ਬਸ ਇਸੇ ਵਿੱਚ ਭਲਾ ਹੈ ਤੇਰਾ। ਕਰਮੋ ਜਦੋਂ ਵੀ ਵਕਤ ਲੱਗਦਾ ਖੱਡੂ ਨੂੰ ਸਮਝਾਉਂਦੀ ਰਹਿੰਦੀ, ਉਹਦੀ ਬਹੂ ਨੂੰ ਵੀ। ਖੱਡੂ ਨੂੰ ਆਖਦੀ, ਕਲੇਸ਼ ਚੋਂ ਨਿਕਲ ਜਾ ਭਰਾਵਾ, ਆਪਦਾ ਘਰ ਬੰਨ੍ਹ, ਸਿਆਣਾ ਬਣ, ਬਰਾਬਰ ਦਾ ਐਂ, ਹੋਰ ਕਿਵੇਂ ਸਮਝਾਵਾਂ ਤੈਨੂੰ। ਬਹੂ ਨੂੰ ਆਖਦੀ, ਮਤੇਰ ਤਾਂ ਮਤੇਰ ਰਹਿੰਦੀ ਐ, ਕਿੰਨਾ ਕਰੀ ਜਾਈਂ, ਸਿਰ 'ਚ ਖੇਹ ਪਊ ਇੱਕ ਦਿਨ। ਕੀ ਲੱਗਦੀ ਐ ਤੂੰ ਉਹਦੀ? ਬੇਬੇ ਹੁੰਦੀ ਤਾਂ 100 ਲਾਡ ਲਡਾਉਂਦੀ ਤੇਰੇ। ਮੈਂ ਕਿੰਨਾ ਕੁ ਚਿਰ ਬੈਠੀ ਰਹੂੰਗੀ ਪਿਓ ਦੇ ਬਾਹਰ? ਨਿਕਲ ਜੋ ਇੱਥੋਂ ਚੰਦਰੇ ਘਰੋਂ, ਰੱਬ ਤੁਹਾਨੂੰ ਚੰਗੀ ਚੀਜ਼ ਦੇਵੇ। ਕਰਮੋ ਦੇ ਆਖੇ ਤੋਂ ਦੁੱਲੇ ਨੇ ਖੱਡੂ ਨੂੰ 2 ਊਠ ਦੇ ਦਿੱਤੇ, ਜਿਵੇਂ ਵੱਡਿਆਂ ਨੂੰ 2-2 ਊਠ ਦਿੱਤੇ ਇਹ ਵੀ ਕਹਿ ਦਿੱਤਾ, "ਇਹਨੂੰ ਕਹਿ ਦੇ, ਜਿਹੜੇ ਮਰਜ਼ੀ ਦੋ ਲੈ ਜੇ, ਮੈਨੂੰ ਕੋਈ ਉਜ਼ਰ ਨਹੀਂ।" ਦੋਵੇਂ ਊਠਾਂ ਉੱਤੇ ਸਮਾਨ ਲੱਦ ਕੇ ਉਹ ਪਹਿਲਾਂ ਵੱਡਿਆਂ ਕੋਲ ਹੀ ਗਏ। ਉਹ ਦੱਸ ਰਹੇ ਸਨ, "ਆ ਜਾ, ਆ ਗਿਆ ਤੂੰ ਵੀ, ਇੱਕ ਰਹਿ ਗਿਆ ਹੁਣ, ਉਹ ਵੀ ਆਜੂ ਕਦੇ। ਬਾਪੂ ਨੂੰ ਲੈਣ ਦਿਓ ਐਸ਼ਾਂ, ਕਰਨ ਦਿਓ ਬਹਾਰਾਂ, ਨਵੀਂ ਜੁਆਨੀ ਚੜ੍ਹੀ ਐ ਬੁੱਢੇ ਜੱਤਲ ਕੁੱਤੇ ਨੂੰ।" ਖੱਡੂ ਦੇ ਜਾਣ ਬਾਅਦ ਕਰਮੋ ਹੀ ਗਈ ਅਬੋਹਰ ਨੂੰ। ਉੱਥੇ ਜਾ ਕੇ ਦੱਸਿਆ ਕਿ ਬਾਪੂ ਬਿਮਾਰ ਐ, ਆ ਨਹੀਂ ਸਕਿਆ। ਸਰਦਾਰੋ ਦੇ ਮਾਂ-ਪਿਓ ਕੋਲ ਝੂਠ ਬੋਲਿਆ ਕਿ ਖੱਡੂ ਦੀ ਮਾਸੀ ਨਾਲ ਬਣਦੀ ਨਹੀਂ ਸੀ, ਨਿੱਤ ਦਾ ਕਲੇਸ਼ ਰਹਿੰਦਾ ਸੀ, ਏਸੇ ਕਰਕੇ ਉਹਦਾ ਵਿਆਹ ਕਰ ਦਿੱਤਾ ਹੈ ਤੇ ਘਰੋਂ ਤੋਰ ਦਿੱਤਾ ਦੋ ਊਠ ਦੇ ਕੇ। ਛੋਟਾ ਮੁੰਡਾ ਚੰਨੂ ਚੰਗਾ ਐ, ਉਹਦੇ ਨਾਲ ਮਾਸੀ ਦੀ ਚੰਗੀ ਸੱਥਰੀ ਪੈਂਦੀ ਐ। ਉਹਦੀ ਬਹੂ ਵੀ ਕੂਨੀ ਐ, ਉਹਨਾਂ ਦੀ ਤਾਂ ਪੂਰੀ ਨਿਭਣੀ ਐ ਮਾਸੀ ਨਾਲ। ਸਰਦਾਰੋ ਨੂੰ ਸਭ ਪਤਾ ਸੀ ਕਿ ਕਰਮੋ ਚਲਾਕੀਆਂ ਖੇਡ ਰਹੀ ਹੈ ਉਹਦੇ ਮਾਪਿਆਂ ਦਾ ਚਿੱਤ ਰਾਜ਼ੀ ਰੱਖਣ ਲਈ। ਉਹਨਾਂ ਨੂੰ ਸਰਦਾਰੋ ਨਾਲ ਖੱਡੂ ਦੇ ਨਾਜਾਇਜ਼ ਸਬੰਧਾਂ ਦੀ ਕੋਈ ਭਿਣਕ ਨਹੀਂ ਸੀ। ਸਰਦਾਰੋ ਆਗਿਆਕਾਰ ਪਾਲਤੂ ਜਾਨਵਰ ਵਾਂਗ ਉੱਠ ਕੇ ਕਰਮੋ ਨਾਲ ਤੁਰ ਪਈ। ਫੇਰ ਤਾਂ ਕਰਮੋ ਦੋ ਦਿਨ ਹੀ ਰਹੀ ਥੰਮਣ ਵਾਲੇ। ਦੁੱਲੇ ਨੂੰ ਕਹਿੰਦੀ, "ਲੈ ਬਾਪੂ, ਆਪਣੀਆਂ ਸਾਰੀਆਂ ਗੱਲਾਂ ਸਿਰੇ ਚੜ੍ਹ ਗਈਆਂ। ਮੁੰਡੇ ਵੀ ਵਿਆਹੇ ਗਏ ਤੇ ਖੱਡੂ ਪਰੇ ਵੀ ਹੋ ਗਿਆ। ਚੰਨੂ ਹੁਣ ਆਹੋ ਜਿਹਾ ਨਹੀਂ। ਅੱਗੇ ਨੂੰ ਤੂੰ ਹੁਣ ਆਪਦੀ ਸੋਘਵੀਂ ਰੱਖੀਂ। ਮਾਸੀ ਦਾ ਵਸਾਹ ਨਾ ਕਰੀਂ ਹੁਣ, ਘੂਰੀਂ ਨਾ ਕਦੇ ਹੁਣ ਇਹਨੂੰ। ਤੀਵੀਂ ਇੱਕ ਵਾਰ ਦੇਹਲੀ ਟੱਪ ਜੇ, ਮੁੜ ਕੇ ਕੱਖ ਨਹੀਂ ਰਹਿੰਦਾ ਉਹਦਾ, ਬਸ ਸਮਝ ਕਰੀਂ ਹੁਣ।" ਕਰਮੋ ਆਪਣਾ ਟੱਬਰ ਟੀਰ ਲੈ ਕੇ ਘਰੋਂ ਤੁਰੀ ਤਾਂ ਦੁੱਲੇ ਦਾ ਸੰਸਾਰ ਮੁੜ ਕੇ ਅਮਨ ਚੈਨ ਨਾਲ ਵਸਣ ਲੱਗਿਆ। ਚੰਨੂ ਦੀ ਬਹੂ ਗਾਨੀ ਸਾਰਾ ਕੰਮ ਕਰਦੀ। ਸਰਦਾਰੋ ਨੂੰ ਰਾਣੀ ਬਣਾ ਦਿੱਤਾ ਮੁੰਡੇ ਬਹੂ ਨੇ। ਚੰਨੂ ਆਖਦਾ, "ਮਾਸੀ, ਤੂੰ ਚਾਹੇ ਡੱਕਾ ਨਾ ਤੋੜ, ਗਾਨੀ ਕਰੂ ਸਭ। ਤੂੰ ਬਸ ਸਿੱਧੀ ਰਿਹਾ ਕਰ ਬਾਪੂ ਨਾਲ। ਬਾਪੂ ਨੇ ਜਿਹੜੀਆਂ ਗੱਲਾਂ ਖਾਤਰ ਤੈਨੂੰ ਵਿਆਹ ਕੇ ਲਿਆਂਦਾ ਐ, ਉਹ ਸੁੱਖ ਉਹਨੂੰ ਮਿਲਣਾ ਚਾਹੀਦਾ ਐ। ਤੂੰ ਮਨ ਤੇ ਬੋਝ ਨਾ ਰੱਖੀਂ ਕਿਸੇ ਵੀ ਗੱਲ ਦਾ।" ਸਰਦਾਰੋ ਨੂੰ ਲੱਗਦਾ ਜਿਵੇਂ ਉਹਨੂੰ ਖੁੱਲ੍ਹੀ ਜੇਲ੍ਹ ਵਿੱਚ ਕੈਦ ਕਰ ਦਿੱਤਾ ਗਿਆ ਹੋਵੇ। ਉਹਦੇ ਲਈ ਕੰਮ ਹੀ ਕੋਈ ਨਹੀਂ, ਇਹ ਬਹੁਤ ਵੱਡੀ ਸਜ਼ਾ ਸੀ। ਸਰਦਾਰੋ ਦਾ ਰੰਗ ਕਣਕ ਵੰਨਾ ਸੀ। ਅੱਖਾਂ ਕਾਲੀਆਂ ਤੇ ਮੋਟੀਆਂ, ਚਿਹਰਾ ਲੰਬੂਤਰਾ, ਨੱਕ ਛੋਟਾ ਪਰ ਤਿੱਖਾ, ਦੰਦ ਬਹੁਤ ਚਿੱਟੇ ਤੇ ਸੋਹਣੇ, ਹੱਸਦੀ ਤਾਂ ਕਲੀਆਂ ਵਾਂਗ ਚਮਕਦੇ। ਕੱਦ ਐਨਾ ਲੰਮਾ ਨਹੀਂ ਸੀ, ਮੱਧਰੀ ਵੀ ਨਹੀਂ ਸੀ, ਬਸ ਸੂਤ ਸਿਰ ਦਾ ਕੱਦ। ਤੇੜ ਘੱਗਰੀ ਪਾਉਂਦੀ, ਗੋਲ ਪਿੰਜਣੀ ਤੱਕ ਲੱਤਾਂ ਨੰਗੀਆਂ ਰਹਿੰਦੀਆਂ, ਪੈਰਾਂ ਵਿੱਚ ਕੱਢਵੀਂ ਦੁਖੱਲੀ ਜੁੱਤੀ ਖੜ੍ਹੀਆਂ ਨੋਕਾਂ ਵਾਲੀ। ਉਹਦੇ ਕੋਲ ਤਿੰਨ ਘੱਗਰੀਆਂ ਸਨ, ਕਾਲੀ, ਲਾਲ ਤੇ ਨੀਲੀ। ਕੁੜਤੀਆਂ ਵੀ ਤਿੰਨ। ਚੁੰਨੀ ਦਾ ਸਿਰ ਨੂੰ ਮੁੰਡਾਸਾ ਜਿਹਾ ਮਾਰ ਲੈਂਦੀ। ਉਹਦੇ ਨੱਕ ਵਿੱਚ ਸੋਨੇ ਦੀ ਕਿੰਗਰੀਦਾਰ ਤੀਲੀ ਬਣ ਬਣ ਉੱਠਦੀ, ਪਰ ਲੱਗਦਾ ਜੇ ਨੱਕ ਦੀ ਕੋਠੀ ਥੋੜ੍ਹੀ ਜਿਹੀ ਹੋਰ ਉੱਚੀ ਹੁੰਦੀ ਤਾਂ ਕਮਾਲ ਹੀ ਹੋ ਜਾਣਾ ਸੀ। ਕੰਨਾਂ ਵਿੱਚ ਵੱਡੇ ਵੱਡੇ ਬਾਲੇ, ਹੱਥਾਂ ਵਿੱਚ ਚਾਂਦੀ ਦੀਆਂ ਚੂੜੀਆਂ। ਵਿਆਹ ਨੂੰ 2.5-3 ਸਾਲ ਲੰਘ ਜਾਣ ਪਿੱਛੋਂ ਵੀ ਉਹ ਇਉਂ ਲੱਗਦੀ ਜਿਵੇਂ ਕੱਲ੍ਹ ਮੁਕਲਾਵੇ ਆਈ ਹੋਵੇ।
ਨਹਾ ਧੋ ਕੇ ਰਹਿੰਦੀ, ਮਜਾਲ ਹੈ ਕੱਪੜਿਆਂ ਵਿੱਚ ਭੋਰਾ ਭਰ ਵੀ ਮੈਲ ਪੈ ਜਾਵੇ। ਅੱਖਾਂ ਵਿੱਚ ਸੁਰਮੇ ਦੀਆਂ ਧਾਰੀਆਂ ਕੋਇਆਂ ਤੋਂ ਬਾਹਰ ਨਿਕਲੀਆਂ ਦਿਸਦੀਆਂ। ਝਾਕਦੀ ਤਾਂ ਅਗਲੇ ਵੱਲ ਨਿਗਾਹ ਗੱਡ ਕੇ ਝਾਕਦੀ, ਉਹ ਅੱਖ ਨਾ ਝਮਕਦੀ, ਅਗਲੇ ਦੀ ਬੇਸ਼ੱਕ ਨੀਵੀਂ ਪੈ ਜਾਵੇ। ਉਹਨੂੰ ਕਿਸੇ ਚੀਜ਼ ਦੀ ਟੋਟ ਨਹੀਂ ਸੀ। ਫੇਰ ਵੀ ਉਹ ਸ਼ਿਕਾਇਤਾਂ ਕਰਦੀ ਰਹਿੰਦੀ ਕਿ ਉਹਦੇ ਕੋਲ ਇੱਕ ਵੀ ਘੱਗਰੀ ਨਹੀਂ, ਕੁੜਤੀਆਂ ਬੋਦੀਆਂ ਹੋ ਗਈਆਂ, ਉਹਦੀਆਂ ਚੁੰਨੀਆਂ ਵਿੱਚ ਮਘੋਰੇ ਹੋਏ ਪਏ ਨੇ। ਉਹ ਦੁੱਲੇ ਸਾਹਮਣੇ ਚੁੰਨੀ ਨੂੰ ਚਾਦਰ ਵਾਂਗ ਖੋਲ੍ਹ ਕੇ ਦਿਖਾਉਂਦੀ, ਆਖਦੀ, "ਦੇਖ ਗਲੀਆਂ, ਵੱਡਾ ਊਠਾਂ ਦਾ ਵਪਾਰੀ ਬਣਿਆ ਫਿਰਦਾ ਏ। ਮੈਨੂੰ ਲਿਆਂਦਾ ਕਾਹਨੂੰ ਸੀ? ਕੀ ਸੁੱਖ ਹੋਇਆ ਮੈਨੂੰ ਤੇਰੇ ਇਸ ਵਾੜੇ ਵਿੱਚ ਆ ਕੇ? ਮੈਨੂੰ ਤਾਂ ਮੰਡੀ ਜਾ ਕੇ ਨਵੀਂ ਘੱਗਰੀ, ਨਵੀਂ ਕੁੜਤੀ, ਨਵੀਂ ਚੁੰਨੀ ਤੇ ਨਵੀਂ ਜੁੱਤੀ ਲੈ ਕੇ ਦੇ।" ਅਜਿਹੀਆਂ ਫਰਮਾਇਸ਼ਾਂ ਉਹ ਉਦੋਂ ਕਰਦੀ ਜਦੋਂ ਰਾਤ ਨੂੰ ਦੁੱਲਾ ਉਹਨੂੰ ਬਾਹੋਂ ਫੜ ਕੇ ਆਪਣੇ ਮੰਜੇ ਉੱਤੇ ਖਿੱਚ ਰਿਹਾ ਹੁੰਦਾ। ਉਹ ਬਹੁਤਾ ਹੀ ਬੋਲੀ ਜਾਂਦੀ ਤਾਂ ਉਹ ਆਖਦਾ, "ਚੰਗਾ ਬਾਬਾ, ਜੋ ਕਹੇਂਗੀ ਲੈ ਦੂੰਗਾ।" ਹਾਂ ਕੁਹਾ ਕੇ ਫੇਰ ਹੀ ਕਈ ਦਿਨ ਉਹ ਦੁੱਲੇ ਦਾ ਖਹਿੜਾ ਨਾ ਛੱਡਦੀ। ਆਖਦੀ, "ਚੱਲ ਫਿਰ ਮੰਡੀ ਨੂੰ, ਦਵਾ ਮੈਨੂੰ ਸਾਰੀਆਂ ਚੀਜ਼ਾਂ।" ਉਹ ਹਿਸਾਬ ਕਿਤਾਬ ਜਿਹਾ ਲਾ ਕੇ ਉਹਨੂੰ ਪੈਸੇ ਫੜਾ ਦਿੰਦਾ, ਦੁੱਗਣੇ ਪੈਸੇ ਦੇਂਦਾ, ਆਖਦਾ, "ਗਾਨੀ ਨੂੰ ਨਾਲ ਲੈ ਜਾ, ਮੈਂ ਕੀ ਕਰੂੰਗਾ, ਇਹਨੂੰ ਵੀ ਦਵਾ ਦੀਂ ਜੋ ਆਖੇ।" ਉਹ ਨੋਟ ਗਿਣਦੀ ਤੇ ਦੁੱਲੇ ਵੱਲ ਸੁੱਟ ਦਿੰਦੀ, "ਇੰਨਿਆਂ ਨਾਲ ਤਾਂ ਮੈਨੂੰ ਮਸਾਂ ਸਰੂਗਾ, ਗਾਨੀ ਨੂੰ ਕੀ ਲੈ ਦੂੰਗੀ ਮੈਂ?" ਉਹ ਨੋਟ ਚੁੱਕ ਕੇ ਜੇਬ ਵਿੱਚ ਪਾ ਲੈਂਦਾ, ਲੈਣ ਵਾਲੀਆਂ ਚੀਜ਼ਾਂ ਦੇ ਹਿਸਾਬ ਕਿਤਾਬ ਲਾ ਕੇ ਦੱਸਦਾ। ਉਹ ਨਾਲ ਦੀ ਨਾਲ ਗਣਾਈ ਜਾਂਦੀ। ਉਹ ਕੁਝ ਮੰਨਦਾ, ਕੁਝ ਮੰਨਦਾ ਨਾ। ਉਹ ਪੂਰੀ ਜਿਰ੍ਹਾ ਕਰਦੀ। ਪਹਿਲਾਂ ਵਾਲੇ ਪੈਸਿਆਂ ਨਾਲੋਂ ਅੱਧੇ ਪੈਸੇ ਉਹ ਆਪਣੇ ਬਟੂਏ ਵਿੱਚੋਂ ਹੋਰ ਕੱਢਦਾ ਤੇ ਫੇਰ ਸਾਰੇ ਉਹਨੂੰ ਫੜਾ ਕੇ ਆਖਦਾ, "ਹੁਣ ਨਾ ਬੋਲੀਂ, ਮੇਰੇ ਕੋਲ ਇੰਨੇ ਹੀ ਸੀ ਬਸ।" ਉਹ ਅੱਧਾ ਕੁ ਮੰਨ ਜਾਂਦੀ। ਅਗਲੇ ਬਿੰਦ ਹੀ ਗਾਨੀ ਨਾਲ ਮੰਡੀ ਜਾਣ ਦੀਆਂ ਗੱਲਾਂ ਕਰਨ ਲੱਗਦੀ। ਉਹਦੇ ਸਹੁਰੇ ਨੂੰ ਬੁਰਾ ਭਲਾ ਵੀ ਆਖਦੀ, ਬੁੱਢਾ ਕੰਜਰ ਆਖ ਕੇ ਉਹਦੀ ਬਦਖੋਈ ਕਰਦੀ। ਗਾਨੀ ਚੁੱਪ ਰਹਿੰਦੀ। ਉਹਨੇ ਕਦੇ ਕੁਝ ਨਹੀਂ ਮੰਗਿਆ ਸੀ, ਨਾ ਸਰਦਾਰੋਂ ਤੋਂ ਤੇ ਨਾ ਚੰਨੂ ਤੋਂ। ਸਹੁਰੇ ਸਾਹਮਣੇ ਤਾਂ ਉਹ ਹੁੰਦੀ ਹੀ ਨਹੀਂ ਸੀ। ਖੱਡੂ ਨੂੰ ਯਾਦ ਕਰ ਕੇ ਦੁੱਲੇ ਦਾ ਦਿਲ ਬੁਝਿਆ ਰਹਿੰਦਾ। ਕਦੇ ਉਹ ਖੱਡੂ ਨੂੰ ਬੁਰਾ ਆਖਦਾ, ਕਦੇ ਸਰਦਾਰੋ ਨੂੰ। ਅਖੀਰ ਸਰਦਾਰੋ ਹੀ ਉਹਦਾ ਨਿਸ਼ਾਨਾ ਬਣ ਜਾਂਦੀ। ਮਨ ਵਿੱਚ ਚਿਤਵਦਾ ਉਹ, ਇਹੀ ਖਰਾਬ ਐ, ਮੁੰਡੇ ਨੂੰ ਫਸਾ ਲਿਆ ਹੋਣਾ। ਉਹ ਕਾਹਨੂੰ ਸੀ ਇਹੋ ਜਿਹਾ। ਦੁੱਲੇ ਦਾ ਜ਼ਿੰਦਗੀ ਵਿੱਚੋਂ ਹੀ ਵਿਸ਼ਵਾਸ ਖਾਰਜ ਹੋਣ ਲੱਗਿਆ। ਸਾਰੇ ਪਸ਼ੂ ਵੇਚ ਕੇ ਉਹਨੇ ਤਿੰਨ ਊਠ ਰੱਖ ਲਏ ਤੇ ਇੱਕ ਬੋਤੀ। ਕਦੇ ਕਿਸੇ ਊਠ ਦਾ ਸੌਦਾ ਹੋ ਜਾਂਦਾ ਤਾਂ ਉਹਦੇ ਪੈਸੇ ਵੱਟ ਕੇ ਉਹ ਨਵਾਂ ਊਠ ਖਰੀਦ ਲੈਂਦਾ, ਰੱਖਦਾ ਇੰਨੇ ਪਸ਼ੂ ਹੀ। ਹੁਣ ਉਹ ਮੁਕਤਸਰ ਦੀ ਮੰਡੀ ਜਾਣੋਂ ਹਟ ਗਿਆ। ਰਾਜਸਥਾਨ ਵਿੱਚ ਗੁੱਗੇ ਦੀ ਮਾੜੀ ਬਾਰੇ ਵੀ ਤਾਂ ਹੁਣ ਸੋਚਦਾ ਵੀ ਨਹੀਂ ਸੀ। ਉਹਦਾ ਚਿੱਤ ਆਖਦਾ, ਕੀ ਕਰਾਂਗੇ ਹੁਣ ਵਪਾਰ ਕਰ ਕੇ? ਕੀ ਰਹਿ ਗਿਆ ਕੋਲ? ਇੱਕ ਮੁੰਡਾ, ਕਾਹਨੂੰ ਜੰਮਣੀ ਸੀ ਇੰਨੀ ਔਲਾਦ? ਕਾਹਨੂੰ ਕਰਾਉਣਾ ਸੀ ਇਹ ਤੀਜਾ ਵਿਆਹ? ਜਾਨ ਨੂੰ ਕੰਡੇ ਬੀਜ ਲਏ। ਇਹਨੇ ਤਾਂ ਹੁਣ ਆਹ ਰੰਗ ਦਿਖਾ ਦਿੱਤੇ, ਮਰੇ ਪਿੱਛੋਂ ਪਤਾ ਨਹੀਂ ਕੀ ਗੁਲ ਖਿਲਾਏਗੀ।
ਚੰਨੂ ਇਕੱਲਾ ਹੀ ਊਠ ਲੈ ਕੇ ਬੰਨਿਆਂ ਨੂੰ ਜਾਂਦਾ। ਦੁੱਲਾ ਸਾਰਾ ਦਿਨ ਘਰ ਪਿਆ ਰਹਿੰਦਾ। ਕਦੇ ਜੀਅ ਕਰਦਾ ਉੱਠ ਕੇ ਵਿਹੜੇ ਵਿੱਚ ਗੇੜੇ ਕੱਢਣ ਲੱਗਦਾ। ਬੇਮਤਲਬ ਹੀ ਪਿੰਡ ਦੀਆਂ ਗਲੀਆਂ ਦਾ ਚੱਕਰ ਮਾਰਦਾ। ਜੀਅ ਕਰਦਾ ਤਾਂ ਚੌਗਾਨ ਵਿੱਚ ਜਾ ਕੇ ਢੋਲ ਵਜਾਉਣ ਲੱਗਦਾ। ਲਗਾਤਾਰ ਵੱਜਦਾ ਢੋਲ ਪਿੰਡ ਦੀ ਫਿਜ਼ਾ ਵਿੱਚ ਨਵੀਂ ਰੂਹ ਭਰ ਦਿੰਦਾ। ਊਠ ਬੰਨਿਆਂ ਵਿੱਚ ਜਾ ਕੇ ਮਲ੍ਹੇ ਝਾੜੀਆਂ ਦੇ ਪੱਤੇ ਸੂਤਦੇ, ਰੇਰੂ, ਜੰਡ, ਕਰੀਰ ਜਾਂ ਕਿੱਕਰਾਂ ਦੀਆਂ ਲੁੰਗ ਮੁੱਛਦੇ। ਟਾਹਲੀਆਂ ਦੇ ਪੱਤੇ ਖਾ ਲੈਂਦੇ। ਟਾਹਲੀ ਦੇ ਪੱਤੇ ਬਹੁਤੇ ਖਾ ਜਾਂਦੇ ਤਾਂ ਉਹਨਾਂ ਨੂੰ ਲਾਲ ਪਿਸ਼ਾਬ ਆਉਂਦਾ। ਚੰਨੂ ਭੱਖੜਾ ਖੋਤ ਕੇ ਲਿਆਉਂਦਾ ਤੇ ਉਹਦਾ ਟੋਕਾ ਕਰਕੇ ਤੂੜੀ ਵਿੱਚ ਮਿਲਾ ਦਿੰਦਾ। ਗੁਆਰੇ ਦੀ ਰੁੱਤ ਹੁੰਦੀ ਤਾਂ ਹਰੇ ਗੁਆਰੇ ਦਾ ਕੁਤਰਾ ਕਰਕੇ ਤੂੜੀ ਵਿੱਚ ਮਿਲਾਉਂਦੇ। ਊਠ ਕਰਾਰੀਆਂ ਚੀਜ਼ਾਂ ਨੂੰ ਚਾਅ ਕੇ ਖਾਂਦੇ ਸਨ। ਪਹਿਲਾਂ ਰੱਜ ਕੇ ਖਾ ਲੈਂਦੇ, ਪਾਣੀ ਪੀਂਦੇ ਤੇ ਫਿਰ ਉਗਾਲਾ ਪੁੱਟਦੇ। ਉਗਾਲੀ ਕਰਦਾ ਊਠ ਜਵਾਕਾਂ ਲਈ ਮਨੋਰੰਜਨ ਦਾ ਸਾਧਨ ਬਣ ਜਾਂਦਾ। ਢਿੱਡ ਵਿੱਚੋਂ ਗਰਲ ਦੇ ਕੇ ਕੋਈ ਗੋਲਾ ਜਿਹਾ ਤੁਰਦਾ ਉਹਦੇ ਮੂੰਹ ਵਿੱਚ ਆਉਂਦਾ। ਫੇਰ ਕੁਝ ਚਿਰ ਬਾਅਦ ਉਹ ਚੱਬਿਆ ਚਿੱਥਿਆ ਪਦਾਰਥ ਸੰਘੋਂ ਥੱਲੇ ਉਤਰ ਕੇ ਢਿੱਡ ਵੱਲ ਜਾਂਦਾ। ਉਵੇਂ ਜਿਵੇਂ ਅਜੀਬ ਜਿਹੀ ਆਵਾਜ਼ ਸੁਣਾਈ ਦਿੰਦੀ। ਢਿੱਡ ਤੋਂ ਮੂੰਹ ਤੇ ਮੂੰਹ ਤੋਂ ਢਿੱਡ ਵੱਲ ਆਉਂਦੇ ਜਾਂਦੇ ਇਹ ਗੋਲੇ ਇੱਕ ਦਿਲਚਸਪ ਨਜ਼ਾਰਾ ਪੇਸ਼ ਕਰਦੇ। ਦੁੱਲੇ ਦੇ ਮਨ ਦੀ ਅਜੀਬ ਹਾਲਤ ਰਹਿੰਦੀ। ਕਦੇ ਉਹ ਸਰਦਾਰੋ ਨੂੰ ਬਹੁਤ ਚਾਹੁੰਦਾ, ਉਹਨੂੰ ਬੁੱਕਲ ਵਿੱਚ ਲੈ ਲੈਂਦਾ ਤੇ ਹੌਲੀ-ਹੌਲੀ ਘੁੱਟਦਾ। ਉਹਨੂੰ ਉਹ ਗੁੱਡੀ ਜਿਹੀ ਲੱਗਦੀ, ਲੱਕੋਂ ਚੁੱਕ ਕੇ ਉਹਨੂੰ ਘੁਮਾ ਦਿੰਦਾ। ਸਰਦਾਰੋ ਫਿਟਕਾਰਦੀ, "ਬੱਸ ਕਰ ਬੁੱਢਿਆ, ਕੋਈ ਨਾੜ ਜਰਾਕਾ ਮਾਰ ਜੂ ਤੇਰੀ, ਰੋਗੀ ਹੋ ਕੇ ਬਹਿ ਜੇਂਗਾ। ਕਿਉਂ ਦਿਖਾਵਾ ਕਰਦਾ ਐਂ, ਵਿੱਚ ਤਾਂ ਕੁਝ ਹੈ ਨਹੀਂ ਤੇਰੇ।" ਉਹਨੂੰ ਖੱਡੂ ਯਾਦ ਆਉਂਦਾ ਤਾਂ ਉਹ ਸਰਦਾਰੋ ਨੂੰ ਪਾਪਣ ਸਮਝਦਾ। ਉਹ ਉਹਨੂੰ ਚੂਪੀ ਹੋਈ ਗੁਠਲੀ ਲੱਗਦੀ। ਉਹ ਨਿਰਾਸ਼ ਹੋ ਜਾਂਦਾ ਅਤੇ ਹੌਂਕੇ ਲੈਂਦਾ। ਮਨ ਦੀ ਅਜਿਹੀ ਦਸ਼ਾ ਵੇਲੇ ਹੀ ਉਹ ਢੋਲ ਵਜਾਉਂਦਾ ਸੀ। ਢੋਲ ਵਜਾ ਕੇ ਉਹਦਾ ਮਨ ਸ਼ਾਂਤ ਹੋ ਜਾਂਦਾ। ਢੋਲ ਵਜਾਉਂਦਾ ਉਹ ਜਿਵੇਂ ਰੱਬ ਦੀ ਦਰਗਾਹ ਵਿੱਚ ਜਾ ਉਤਰਦਾ ਹੋਵੇ। ਉਹਨੂੰ ਮਹਿਸੂਸ ਹੁੰਦਾ, ਢੋਲ ਵਿੱਚੋਂ ਨਿਕਲਦੀ ਆਵਾਜ਼ ਜਿਵੇਂ ਕਿਸੇ ਪੀੜਤ ਜਾਨਵਰ ਦੀ ਆਵਾਜ਼ ਹੋਵੇ, ਕਿਸੇ ਅਤੀ ਦੁਖੀ ਬੰਦੇ ਦੇ ਲਗਾਤਾਰ ਰੋਣ ਦੀ ਆਵਾਜ਼। ਪਰ ਜਦੋਂ ਉਹਦੀਆਂ ਸਾਰੀਆਂ ਬਿਰਤੀਆਂ ਇਕਾਗਰ ਹੁੰਦੀਆਂ, ਨਾੜਾਂ ਦਾ ਖੂਨ ਆਪਣੇ ਟਿਕਵੇਂ ਵੇਗ ਵਿੱਚ ਚੱਲ ਰਿਹਾ ਹੁੰਦਾ, ਤਾਂ ਉਹ ਸਰਦਾਰੋ ਨੂੰ ਨਿਰਦੋਸ਼ ਸਮਝਦਾ, ਆਪਣੇ ਆਪ ਨੂੰ ਦੋਸ਼ੀ। ਉਮਰਾਂ ਦੇ ਫਰਕ ਨੂੰ ਦੇਖ ਕੇ ਉਹਨੂੰ ਸਰਦਾਰੋ ਉੱਤੇ ਤਰਸ ਆਉਣ ਲੱਗਦਾ। ਉਹਨੂੰ ਲੱਗਦਾ ਜਿਵੇਂ ਉਹਨੇ ਸਰਦਾਰੋ ਦਾ ਅੰਗ-ਅੰਗ ਵੱਢ ਟੁੱਕ ਰੱਖਿਆ ਹੋਵੇ, ਸਾਬਤ ਸਬੂਤੀ ਔਰਤ ਉਹ ਰਹੀ ਹੀ ਨਾ ਹੋਵੇ। ਉਹ ਆਪਣੇ ਆਪ ਨੂੰ ਗੁਨਾਹਗਾਰ ਮਹਿਸੂਸ ਕਰਨ ਲੱਗਦਾ। ਜੇ ਉਹ ਸਰਦਾਰੋ ਨੂੰ ਨਾ ਵਿਆਹ ਕੇ ਲਿਆਉਂਦਾ ਤਾਂ ਉਹਦਾ ਘਰ ਨਾ ਉੱਜੜਦਾ। ਸਾਰੇ ਮੁੰਡੇ ਇੱਕੋ ਟੱਬਰ ਵਿੱਚ ਰਹਿੰਦੇ, ਘਰ ਮੇਲੇ ਵਰਗਾ ਲੱਗਦਾ। ਉਹਨੇ ਆਪਣੇ ਸਰੀਰ ਦਾ ਸੁੱਖ ਦੇਖਿਆ, ਮੁੰਡਿਆਂ ਨੂੰ ਪਰੇ ਧੱਕ ਦਿੱਤਾ।